ਹੈਲੋ ਜੀ, ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਆਪਣੇ ਚੈਨਲ ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ। ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਸਾਰਿਆਂ ਤੋਂ ਮਾਫੀ ਚਾਹੁੰਦੀ ਹਾਂ, ਕਿਉਂਕਿ ਮੈਂ ਇੱਕ ਇਨਸਾਨ ਪਿੱਛੇ ਤੁਹਾਡਾ ਸਾਰਿਆਂ ਦਾ ਇੰਨਾ ਦਿਲ ਦੁਖਾਇਆ। ਮੈਨੂੰ ਨਹੀਂ ਪਤਾ ਸੀਗਾ ਕਿ ਤੁਸੀਂ ਸਾਰੇ ਭੈਣ ਭਰਾ ਮੈਨੂੰ ਇੰਨਾ ਪਿਆਰ ਕਰਦੇ ਹੋ। ਮੈਨੂੰ ਤਾਂ ਸਿਰਫ ਇਹ ਸੀਗਾ ਵੀ ਚਲੋ ਜਿਵੇਂ ਦੁਨੀਆ ਦੇਖਦੀ ਹੈਗੀ, ਉਸੇ ਤਰੀਕੇ ਨਾਲ ਮੈਂ ਵੀ ਇਸ ਦੁਨੀਆ ਦਾ ਇੱਕ ਹਿੱਸਾ ਹੈਗੀ। ਪਰ ਮੇਰਾ ਦਿਲ ਉਸ ਭੈਣ ਦੇ ਕਹਿਣ ਤੇ ਓਨਾ ਨਹੀਂ ਦੁਖਿਆ ਹੋਣਾ ਜਿੰਨਾ ਕਿ ਤੁਹਾਡੇ ਭੈਣ ਭਰਾਵਾਂ ਦੇ ਕਮੈਂਟ ਆਉਣ ਤੇ ਮੈਨੂੰ ਹੋਇਆ ਵੀ ਮੈਂ ਕਿਉਂ ਤੁਹਾਡਾ ਦਿਲ ਦੁਖਾਇਆ। ਮੈਂ ਤੁਹਾਨੂੰ ਮੋਟੀਵੇਟ ਕਰਦੀ ਹਾਂ, ਤੁਹਾਨੂੰ ਕਹਿੰਦੀ ਹਾਂ ਵੀ ਹਾਂ, ਇਹ ਚੀਜ਼ਾਂ ਨੂੰ ਇਗਨੋਰ ਕਰੋ, ਪਰ ਮੈਂ ਖੁਦ ਹੀ ਉਸ ਦੀ ਗੱਲ ਇੰਨੀ ਦਿਲ ਤੇ ਲਾ ਕੇ ਮੈਂ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਦਿਲ ਦੁਖਾਇਆ। ਤਾਂ ਮੈਂ ਸੱਚਮੁੱਚ ਦਿਲੋਂ ਹੱਥ ਜੋੜ ਕੇ ਤੁਹਾਡੇ ਤੋਂ ਸਾਰੇ ਭੈਣ ਭਰਾਵਾਂ ਤੋਂ ਮਾਫੀ ਮੰਗਦੀ ਹਾਂ। ਅੱਜ ਤੋਂ ਬਾਅਦ ਮੈਂ ਕਦੇ ਵੀ ਅਜਿਹੇ ਇਨਸਾਨ ਦੇ ਗੱਲ ਦਾ ਮਾਈਂਡ ਤੇ ਵੀ ਨਹੀਂ ਲੈ ਕੇ ਆਉਂਦੀ ਹੈਗੀ, ਮੈਂ ਸੋਚਦੀ ਵੀ ਨਹੀਂ ਹੈਗੀ, ਕਿਉਂਕਿ ਤੁਸੀਂ ਸਹੀ ਕਿਹਾ ਹੈਗਾ, ਮੈਨੂੰ ਵੀ ਪਤਾ ਇਸ ਗੱਲ ਦਾ ਕਿ ਅਗਰ ਆਪਾਂ ਕੋਈ ਵੀ ਕਿਸੇ ਪਾਸੇ ਚੱਲਦੇ ਆ ਨਾ ਤਾਂ ਖਿੱਚਣ ਵਾਲੇ ਜ਼ਿਆਦਾ ਪਹੁੰਚ ਜਾਂਦੇ ਨੇ। ਪਰ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਮੈਨੂੰ ਨਾ ਬਹੁਤ ਹੋਰ ਵੀ ਕਈ ਵਾਰੀ ਬਹੁਤ ਕਮੈਂਟ ਆਏ ਨੇ ਵੀ, ਪਰ ਮੈਨੂੰ ਇੰਨਾ ਕਦੇ ਗੁੱਸਾ ਨਹੀਂ ਹੋਇਆ ਵੀ ਮੈਨੂੰ ਇੱਕ ਇਹ ਭੈਣ ਦਾ ਤੇ ਇੱਕ ਹੋਰ ਸੀਗੀ, ਮੈਨੂੰ ਉਹਦਾ ਦੋ ਦਾ ਬਹੁਤ ਗੁੱਸਾ ਆਇਆ, ਪਤਾ ਨਹੀਂ ਕਿਉਂ, ਕਿਉਂਕਿ ਪਤਾ ਨਹੀਂ ਉਹਨਾਂ ਦੀ ਵਰਡਿੰਗ ਹੀ ਇਦਾਂ ਦੀ ਸੀ। ਤੇ ਮੈਂ ਤਾਂ ਚਾਹੁੰਦੀ ਵੀ ਮੈਂ ਸਾਰੇ ਭੈਣ ਭਰਾਵਾਂ ਨੂੰ ਪਿਆਰ ਵੰਡਾਂ, ਵਾਹਿਗੁਰੂ ਜੀ ਦੇ ਲੜ ਲਾਵਾਂ, ਵਾਹਿਗੁਰੂ ਜੀ ਦਾ ਵਿਸ਼ਵਾਸ, ਤਾਂ ਕਿ ਜਿਹੜੇ ਉਹ ਆਪਣੀ ਲਾਈਫ ਦੇ ਵਿੱਚ ਹੈ ਨਾ ਹਰ ਇੱਕ ਚੀਜ਼ ਤੋਂ ਛੁੱਟ ਚੁੱਕੇ ਨੇ, ਉਹ ਉਸ ਨੂੰ ਪਿਆਰ ਕਰਨ, ਆਪਣੇ ਪਰਿਵਾਰ ਨਾਲ ਆਪਣੀ ਜ਼ਿੰਦਗੀ ਦੇ ਵਿੱਚ ਅੱਗੇ ਵਧਣ, ਵੀ ਮੇਰੇ ਥਰੂ ਕਿਸੇ ਦਾ ਦਿਲ ਨਾ ਦੁਖੇ। ਪਰ ਤੁਸੀਂ ਜੋ ਮੈਨੂੰ ਪਿਆਰ ਦੇ ਰਹੇ ਹੋ ਨਾ, ਇੰਨਾ ਪਿਆਰ ਤੇ ਸਪੋਰਟ, ਇੰਨਾ ਸਾਥ ਤਾਂ ਕੋਈ ਆਪਦਾ ਵੀ ਨਹੀਂ ਦਿੰਦਾ ਜਿੰਨਾ ਤੁਸੀਂ ਸਾਰੇ ਭੈਣ ਭਰਾਵਾਂ ਨੇ ਮੈਨੂੰ ਪਰਸੋਂ ਦਾ, ਜਦੋਂ ਚੌਥੇ ਦੀ ਮੈਂ ਵੀਡੀਓ ਪਾਈ ਆ, ਤੁਸੀਂ ਨੇ ਮੈਨੂੰ ਦਿੱਤਾ। ਤਾਂ ਮੈਂ ਦਿਲੋਂ ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ ਕਰਦੀ ਹਾਂ ਤੇ ਤੁਹਾਡੇ ਤੋਂ ਮਾਫੀ ਵੀ ਮੰਗਦੀ ਹਾਂ, ਮੈਨੂੰ ਮਾਫ ਕਰਨਾ ਕਿ ਮੈਂ ਤੁਹਾਡਾ ਕਿਸੇ ਵੀ ਭੈਣ ਭਰਾ ਦਾ ਦਿਲ ਦੁਖਾਇਆ ਹੋਵੇ। ਅੱਜ ਦੀ ਜਿਹੜੀ ਵੀਡੀਓ ਹੈ, ਤੁਹਾਨੂੰ ਪਤਾ ਹੀ ਹੈ ਵੀ ਸਭ ਤੋਂ ਪਹਿਲਾਂ ਤਾਂ ਮੇਰੇ ਵੱਲੋਂ ਸਾਰੇ ਭੈਣ ਭਰਾਵਾਂ ਨੂੰ ਰੱਖੜੀ ਪੁੰਨਿਆ ਦੀਆਂ ਬਹੁਤ-ਬਹੁਤ ਮੁਬਾਰਕਾਂ। ਸਾਰੀਆਂ ਭੈਣਾਂ, ਸਾਰੇ ਵੀਰਾਂ ਦਾ ਪਿਆਰ ਰਹਿੰਦੀ ਦੁਨੀਆ ਤੱਕ ਬਰਕਰਾਰ ਰਹੇ। ਜੋ ਵੀ ਭੈਣ ਭਰਾ ਆਪਣੇ ਇੱਕ ਦੂਜੇ ਤੋਂ ਗਿਲੇ ਸਿਕਵਿਆਂ ਦੇ ਨਾਲ ਦੂਰ ਹੋਏ ਹੋਏ ਨੇ, ਉਹਨਾਂ ਦਾ ਆਪਸ ਦੇ ਵਿੱਚ ਪਿਆਰ ਬਣਾ ਦਿਓ। ਵਾਹਿਗੁਰੂ ਜੀ ਕਿਰਪਾ ਕਰੋ, ਕਿਉਂਕਿ ਭੈਣ ਭਰਾ ਨੂੰ ਉਡੀਕਦੀ ਰਹਿੰਦੀ ਹੈ ਕਿ ਮੇਰਾ ਭਰਾ ਆਵੇ। ਤੇ ਬਸ ਇਹੀ ਹੈ ਜੋ ਵੀ ਮਨਾਂ ਦੇ ਵਿੱਚ ਕਿਸੇ ਦੇ ਵੀ ਮਾੜੀ ਮੋਟੀ ਹੋਏਗੀ, ਕਿਉਂਕਿ ਰੱਖੜੀ, ਮੈਂ ਵੀ ਇੱਕ ਭੈਣ ਆਂਗੀ, ਰੱਖੜੀ ਦੇ ਤਿਉਹਾਰ ਤੇ ਜਾਂ ਵੀਰ ਦੀ ਉਡੀਕ ਤੇ ਭੈਣ ਦਾ ਦਿਲ ਜਿਹੜਾ ਹੁੰਦਾ ਹੈ ਨਾ, ਉਹ ਬਹੁਤ ਦੁਖਦਾ ਹੈਗਾ। ਇੱਕ ਛੋਟੀ ਜਿਹਾ ਫੋਨ ਭੈਣ ਨੂੰ ਕਰ ਦਿਆ ਕਰੋ ਵੀ ਭੈਣੇ ਮੈਂ ਤੈਨੂੰ ਉਡੀਕ ਰਿਹਾ, ਰੱਖੜੀ ਬੰਨ੍ਹ ਜਾ। ਇਹਦੇ ਨਾਲ ਕੁਝ ਨਹੀਂ ਹੁੰਦਾ। ਇੱਕ ਪੈਸਾ ਜਿਹੜਾ ਕਹਿ ਰਹੇ ਹੋ ਨਾ ਵੀ ਹਾਂ ਪਤਾ ਨਹੀਂ ਪੈਸੇ ਦਾ ਰਿਸ਼ਤੇ ਰਹਿ ਗਏ, ਪੈਸੇ ਦੇ ਭੁੱਖੀਆਂ ਭੈਣਾਂ, ਅੱਜ ਕੱਲ ਨਾ ਮਾਈਂਡ 'ਚ ਜ਼ਿਆਦਾ ਇਹੀ ਬੈਠ ਗਿਆ। ਭੈਣ ਉੱਠਣ ਤੋਂ ਪਹਿਲਾਂ ਆਪਦੇ ਪਰਿਵਾਰ ਦੀ ਸੁੱਖ ਨਹੀਂ ਚਾਹੁੰਦੀ, ਆਪਦੇ ਪੇਕਿਆਂ ਦੀ ਚਾਹੁੰਦੀ ਹੈ।
ਤੇ ਅੱਜ ਮੈਂ ਆਪਣੇ ਵੀਰਾਂ ਨੂੰ ਵੀ ਹੱਥ ਬੰਨ੍ਹ ਕੇ ਬੇਨਤੀ ਕਰਦੀ ਹਾਂ ਕਿ ਕੋਈ ਵੀ ਗਿਲਾ ਸ਼ਿਕਵਾ, ਦੇਖੋ ਜ਼ਿੰਦਗੀ ਦਾ ਕੋਈ ਪਤਾ ਨਹੀਂ ਕਿੱਥੇ ਖਤਮ ਹੋ ਜਾਣੀ ਹੈ, ਫਿਰ ਪਛਤਾਵੇ ਨੇ, ਫਿਰ ਮੁਰਦੇ ਪਿਆਂ ਨੂੰ ਕਹੀ ਜਾਂਦੇ ਉੱਠ ਕੇ ਦੋ ਗੱਲਾਂ ਕਰ ਲੈਣ, ਵੀ ਗੱਲ ਕਰਨੀ ਹੈ ਤਾਂ ਹੁਣ ਜਿਉਂਦਿਆਂ ਨਾਲ ਕਰ ਲਓ। ਕੋਈ ਵੀ ਭੈਣਾਂ ਦੇ ਮਨ ਦੇ ਵਿੱਚ ਗੁੱਸਾ ਹੈ ਤਾਂ ਤੁਸੀਂ ਉਸ ਨੂੰ ਛੱਡ ਕੇ ਆਪਣੇ ਵੀਰ ਦੇ ਰੱਖੜੀ ਬੰਨਿਓ, ਤਾਂ ਕਿ ਚਾਹੇ ਤੁਸੀਂ ਦੇਖੋ ਰੱਖੜੀ ਬੰਨ੍ਹਦੇ ਹੋ, ਵੈਸੇ ਰੱਖੜੀ ਦਾ ਆਪਾਂ ਨੂੰ ਕੋਈ ਉਹ ਨਹੀਂ ਹੈਗਾ, ਭੈ ਭਰਾ ਨੂੰ ਤੁਸੀਂ ਕੜਾ ਗਿਫਟ ਕਰੋ, ਭਰਾ ਨੂੰ ਤੁਸੀਂ ਪੱਗ ਗਿਫਟ ਕਰੋ, ਤੁਹਾਡੇ ਭਰਾ ਬੰਨ੍ਹਦੇ ਆ ਹਨਾ। ਤੇ ਜੋ ਵੀ ਭੈਣ ਭਰਾ ਦਾ ਬਸ ਇੱਕ ਬਹਾਨਾ ਹੁੰਦਾ ਭੈਣ ਭਰਾ ਦੇ ਪਿਆਰ ਦਾ, ਆਪਸ ਦੇ ਵਿੱਚ ਮਿਲਣ ਦਾ ਇੱਕ ਧਾਗਾ ਹੈ ਜਿਹੜਾ ਰੱਖੜੀ ਦਾ ਨਾ, ਇਹ ਇੱਕ ਅਟੁੱਟ ਬੰਧਨ ਦੀ ਤਰ੍ਹਾਂ ਹੈਗਾ ਕਿ ਭੈਣ ਇੱਕ ਸੋਚਦੀ ਹੈ ਵੀ ਮੇਰਾ ਵੀਰ ਮੇਰੇ ਪਿਓ ਤੋਂ ਮਗਰੋਂ ਨਾ ਮੇਰਾ ਵੀਰ ਹੈ ਜਿਹੜਾ, ਇਹ ਮੇਰੀ ਹਰ ਇੱਕ ਦੁੱਖ ਸੁੱਖ ਦੇ ਵਿੱਚ ਮੇਰੇ ਨਾਲ ਖੜੇਗਾ। ਪਰ ਅੱਜ ਕੱਲ੍ਹ ਰਿਸ਼ਤੇ ਪਤਾ ਨਹੀਂ ਕਿਉਂ ਖੋਖਲੇ ਹੁੰਦੇ ਜਾ ਰਹੇ ਨੇ, ਕੀ ਚੱਲ ਰਿਹਾ ਹੈਗਾ। ਚਲੋ ਵਾਹਿਗੁਰੂ ਅੱਗੇ ਹੀ ਅਰਦਾਸ ਕਰਾਂਗੇ ਕਿ ਵਾਹਿਗੁਰੂ ਜੀ ਸਾਰਿਆਂ ਦੇ ਮਨ ਵਿੱਚ ਦਇਆ ਵਸਾ ਕੇ ਪਿਆਰ ਤੇ ਇਤਫਾਕ ਦੇ ਨਾਲ ਖੁਸ਼ੀ-ਖੁਸ਼ੀ ਭਰਿਆ ਸਾਰਿਆਂ ਵਾਸਤੇ ਇਹ ਰੱਖੜੀ ਦਾ ਤਿਉਹਾਰ ਹੋਵੇ। ਤੇ ਅੱਜ ਜਿਹੜੀ ਵੀਡੀਓ ਹੈਗੀ, ਅੱਜ ਦੀ ਵੀਡੀਓ ਸਾਰੇ ਭੈਣ ਭਰਾਵਾਂ ਲਈ ਬਹੁਤ ਹੀ ਖਾਸ ਹੋਣ ਵਾਲੀ ਹੈ। ਪੂਰਨਮਾਸੀ ਦਾ ਜਿਹੜਾ ਦਿਨ ਹੈ ਨਾ, ਵੈਸੇ ਆਪਣੇ ਦਿਨ ਤਿੱਥ ਤਿਉਹਾਰ ਕੋਈ ਮਾਇਨੇ ਨਹੀਂ ਰੱਖਦੇ ਹੈਗੇ, ਕਿਉਂਕਿ ਜਦੋਂ ਕਹਿੰਦੇ ਪਿਆਰੇ ਦੀ ਯਾਦ ਦੇ ਵਿੱਚ ਬਹਿ ਜਾਓ, ਕਹਿੰਦੇ ਉਹੀ ਟਾਈਮ ਸੁਹਾਵਾ ਹੋ ਜਾਂਦਾ ਹੈਗਾ। ਪਰ ਕੁਝ ਦਿਨ ਤਿੱਥ ਤਿਉਹਾਰ ਇਦਾਂ ਦੇ ਹੁੰਦੇ ਆ ਹਨਾ, ਜਿਹਦੇ ਨਾਲ ਕਿ ਆਪਾਂ ਨੂੰ ਨਾਮ ਜਪਣ ਦਾ ਦੁੱਗਣਾ ਫਲ ਮਿਲਦਾ। ਅੱਜ ਜਿਹੜੀ ਮੈਂ ਚੀਜ਼ ਤੁਹਾਨੂੰ ਦੱਸਣ ਲੱਗੀ ਆ ਨਾ, ਅੱਜ ਪੂਰਨਮਾਸੀ ਤੋਂ ਲੈ ਕੇ ਤੁਸੀਂ ਅਗਲੀ ਪੂਰਨਮਾਸੀ ਤੱਕ ਇਸ ਚੀਜ਼ ਨੂੰ ਕਰਨਾ, ਕਿਉਂਕਿ ਮੈਨੂੰ ਕੱਲ ਹੀ ਇੱਕ ਬੱਚੇ ਦਾ ਮੈਂ ਮਤਲਬ ਕਿ ਮੈਨੂੰ ਮਿਲਿਆ ਤੇ ਮੈਨੂੰ ਉਹਨੇ ਕਿਹਾ, ਕਹਿੰਦੇ ਵੀ ਤੁਸੀਂ ਨੇ ਮੈਨੂੰ ਇਹ ਚੀਜ਼ ਦੱਸੀ ਸੀਗੀ ਤੇ ਮੈਂ ਇਹਨੂੰ ਕਰਦਾ ਰਿਹਾ ਤੇ ਸੱਤ ਅੱਠ ਦਿਨ ਦੇ ਵਿੱਚ ਹੀ ਮੈਨੂੰ ਇੰਨਾ ਰਿਜ਼ਲਟ ਮਿਲਿਆ, ਮੈਨੂੰ ਇੰਨੀ ਪੋਜ਼ਿਟਿਵਿਟੀ ਆਈ, ਜਿਹੜਾ ਕਿ ਮੈਂ ਆਪਣੀ ਪੜ੍ਹਾਈ ਦੇ ਵਿੱਚ ਬਹੁਤ ਪਿੱਛੇ ਸੀ, ਨਾ ਮੇਰਾ ਮਨ ਲੱਗਦਾ ਸੀ, ਮੈਂ ਘਰਦਿਆਂ ਨੂੰ ਵੀ ਬਸ ਇਦਾਂ ਹੀ ਕਰੀ ਜਾਂਦਾ ਸੀਗਾ ਵੀ ਇੱਕ ਬਹਾਨਾ ਆਉਂਦਾ ਸੀ ਵੀ ਹਾਂ ਕਿਤਾਬ ਲੈ ਕੇ ਬੈਠ ਗਿਆ ਨਾ, ਪਰ ਵੀ ਇੱਕ ਡੀਮੋਟੀਵੇਟ ਜਿਹਾ ਹੋ ਗਿਆ ਸੀਗਾ ਨਾ, ਮੈਨੂੰ ਐਂ ਲੱਗਦਾ ਸੀਗਾ ਵੀ ਜ਼ਿੰਦਗੀ ਦੇ ਵਿੱਚ, ਲਾਈਫ ਦੇ ਵਿੱਚ ਕਦੇ ਕਾਮਯਾਬ ਵੀ ਹੋ ਜਾਊਂਗਾ। ਪਰ ਜਦੋਂ ਤੁਸੀਂ ਮੈਂ ਤੁਹਾਡੀ ਵੀਡੀਓ ਸੁਣਦਾ, ਜਦੋਂ ਮੈਂ ਤੁਹਾਡੀ ਇਹ ਗੱਲ ਸੁਣੀ ਨਾ ਤਾਂ ਮੈਂ ਉਹ ਕਰਨ ਲੱਗਿਆ, ਪਰ ਮੈਨੂੰ ਜੋ ਵਾਹਿਗੁਰੂ ਜੀ ਨੇ ਸਿਰਫ ਸੱਤ ਅੱਠ ਦਿਨਾਂ ਦੇ ਵਿੱਚ ਜੋ ਰਿਜ਼ਲਟ ਦਿਖਾਇਆ ਨਾ, ਮੈਂ ਹੈਰਾਨ ਰਹਿ ਗਿਆ। ਹੁਣ ਮੈਂ ਜ਼ਿੰਦਗੀ ਭਰ ਉਸ ਚੀਜ਼ ਨੂੰ ਕਦੇ ਨਹੀਂ ਛੱਡਾਂਗਾ। ਉਹ ਚੀਜ਼ ਕੀ ਹੈਗੀ? ਉਹ ਚੀਜ਼ ਹੈਗੀ, ਤੁਸੀਂ ਨੇ ਇੱਕ ਕੱਚ ਦਾ ਗਲਾਸ ਲੈ ਲੈਣਾ। ਪਹਿਲਾਂ ਵੀ ਮੈਂ ਤੁਹਾਨੂੰ ਬਹੁਤ ਵਾਰ ਦੱਸੀ ਇਹ ਚੀਜ਼, ਉਹ ਅਲੱਗ ਹੈਗੀ ਤੇ ਇਹ ਅਲੱਗ ਹੈਗੀ। ਇਹ ਤੁਸੀਂ ਨੇ ਕੱਚ ਦਾ ਇੱਕ ਗਲਾਸ ਲੈ ਲੈਣਾ ਹੈਗਾ, ਉਸ ਦੇ ਵਿੱਚ ਇੱਕ ਖੀਰੇ ਦਾ ਪੀਸ ਪਾ ਲੈਣਾ ਹੈਗਾ ਛੋਟਾ ਜਿਹਾ ਕੱਟ ਕੇ, ਤੇ ਇੱਕ ਹਰੀ ਇਲਾਇਚੀ ਪਾ ਲੈਣੀ ਹੈ। ਇਹ ਕੋਈ ਜਾਦੂ ਟੂਣਾ ਟੋਟਕਾ ਨਹੀਂ ਹੈਗਾ, ਇਹ ਸਿਰਫ ਨਾਲੇ ਤਾਂ ਤੁਹਾਡੀ ਅੰਦਰੋਂ ਜਿਹੜੀ ਐਨਰਜੀ ਵੇਸਟ ਹੁੰਦੀ ਹੈ, ਆਪਣੀ ਐਨਰਜੀ ਆਪਾਂ ਨੂੰ ਵੀਕਨੈਸ ਹੁੰਦੀ ਹੈ, ਸਾਰਾ ਦਿਨ ਸਰੀਰ ਟੁੱਟਿਆ ਰਹਿੰਦਾ ਹੈ ਹਨਾ, ਸਾਰਾ ਦਿਨ ਥਕਾਵਟ ਰਹਿੰਦੀ ਹੈ ਆਪਾਂ ਨੂੰ, ਦਿਮਾਗ ਡਿਪਰੈਸ਼ਨ 'ਚ, ਦਿਮਾਗ ਟੈਨਸ਼ਨ 'ਚ ਜਿਵੇਂ ਹੋ ਜਾਂਦਾ, ਜਿਵੇਂ ਮੇਰਾ ਹੋ ਗਿਆ ਸੀ ਹੁਣ ਦੋ ਚਾਰ ਦਿਨਾਂ ਤੋਂ ਹਨਾ, ਵੀ ਇਸ ਤਰੀਕੇ ਦੀਆਂ ਚੀਜ਼ਾਂ ਨੂੰ ਖਤਮ ਕਰਨ ਵਾਸਤੇ ਇੱਕ ਰਾਮਬਾਣ ਇਲਾਜ ਹੈ।
ਇਹ ਚੀਜ਼ ਹੈ ਕਾਹਦੇ ਵਾਸਤੇ? ਕਿਸੇ ਵੀ ਬੱਚੇ ਦਾ ਪੇਪਰ ਨਹੀਂ ਨਿਕਲ ਰਿਹਾ, ਜਿਵੇਂ ਕਿ ਹੁਣ ਆਈਲੈਟਸ ਦਾ ਪੇਪਰ ਦੇਣਾ ਹੈ, ਕਿਸੇ ਨੇ ਪੀਟੀਈ ਦਾ ਪੇਪਰ ਦੇਣਾ ਹੈ ਜਾਂ ਕਿਸੇ ਨੇ ਜੌਬ ਦਾ ਪੇਪਰ ਦੇਣਾ ਹੈ, ਕਿਸੇ ਵੀਰ ਦੀ ਭੈਣ ਦੀ ਇੰਟਰਵਿਊ ਹੈ, ਜਾਂ ਜਿਵੇਂ ਪੇਪਰ ਨੇ, ਮੈਨੂੰ ਬਹੁਤ ਭੈਣ ਭਰਾਵਾਂ ਦੇ ਮੈਸੇਜ ਆਏ ਨੇ, ਦੀਦੀ ਸਾਡਾ ਪੇਪਰ ਹੈਗਾ। ਜਾਂ ਤੁਸੀਂ ਹੈ ਨਾ ਕੋਈ ਵੀ ਕੰਮ ਕਰਨਾ ਚਾਹੁੰਦੇ, ਇੱਕ ਵਿਸ਼ ਵਾਸਤੇ ਇੱਕ ਕੰਮ ਜੋ ਵੀ ਤੁਸੀਂ ਕਰਨਾ ਚਾਹੁੰਦੇ ਹੋ, ਇੱਕ ਮਹੀਨਾ ਤੁਹਾਨੂੰ ਇਹ ਕੰਮ ਕਰਨਾ ਪੈਣਾ ਹੈਗਾ। ਕੋਈ ਵੀ ਤੁਹਾਡੀ ਮਨ ਦੀ ਤਮੰਨਾ, ਤੁਹਾਨੂੰ ਲੱਗਦਾ ਵੀ ਵਾਹਿਗੁਰੂ ਜੀ ਸਾਡਾ ਘਰ ਪਾ ਦੇ, ਵਾਹਿਗੁਰੂ ਜੀ ਸਾਡੇ ਸਿਰੋਂ ਕਰਜ਼ਾ ਉਤਰਨ ਲੱਗ ਜੇ, ਵਾਹਿਗੁਰੂ ਜੀ ਸਾਡੇ ਘਰ ਦੇ ਵਿੱਚ ਪਿਆਰ ਇਤਫਾਕ ਹੈ, ਸਾਡੇ ਘਰ ਦੇ ਵਿੱਚ ਸਿੱਖੀ ਹੈ, ਸਾਡੇ ਘਰ ਦੇ ਵਿੱਚੋਂ ਨਸ਼ਾ ਚਲੇ ਜਾਵੇ, ਜੋ ਵੀ ਤੁਹਾਡੇ ਮਨ ਦੀ ਤਮੰਨਾ ਹੈ। ਖਾਸ ਕਰਕੇ ਜਿਹੜੇ ਬੱਚੇ ਵਿਦੇਸ਼ ਜਾਣਾ ਚਾਹੁੰਦੇ ਨੇ, ਆਈਲੈਟਸ ਕਰਨਾ ਚਾਹੁੰਦੇ ਨੇ, ਪੀਟੀਈ ਕਰਨਾ ਚਾਹੁੰਦੇ ਨੇ ਜਾਂ ਜੌਬ ਪਾਉਣਾ ਚਾਹੁੰਦੇ ਨੇ, ਹੁੰਦਾ ਵੀ ਨਹੀਂ, ਜਿਵੇਂ ਹੁੰਦਾ ਵੀ ਮੈਨੂੰ ਹਨਾ ਸੱਤ ਇੰਚ ਚਾਹੀਦੇ ਨੇ ਜਾਂ ਅੱਠ ਇੰਚ ਚਾਹੀਦੇ ਨੇ, ਅੱਠ ਬੈਂਡ ਚਾਹੀਦੇ ਨੇ, ਕਿਸੇ ਵੀ ਕੋਈ ਵੀ ਨਾ ਵੀ ਨਹੀਂ, ਕਈ ਵਾਰੀ ਹੁੰਦਾ ਵੀ ਤਿੰਨ ਚੋਂ ਆ ਗਏ, ਇੱਕ ਚੋਂ ਘੱਟ ਗਏ, ਇਦਾਂ ਦੀਆਂ ਗੱਲਾਂ ਬਹੁਤ ਹੁੰਦੀਆਂ ਰਹਿੰਦੀਆਂ ਨੇ ਹਨਾ। ਅੱਜ ਮੈਂ ਜੋ ਤੁਹਾਡੇ ਲਈ ਦੱਸਣ ਲੱਗੀ ਹਾਂ ਨਾ, ਇਸ ਚੀਜ਼ ਨੂੰ ਲੜ ਬੰਨ ਲਓ। ਤਾਂ ਤੁਸੀਂ ਕਰਨਾ ਕੀ ਹੈ, ਕੱਚ ਦੇ ਗਲਾਸ ਲੈ ਕੇ ਪਾਣੀ ਦਾ ਪਾ ਲੈਣਾ, ਉਹਦੇ ਵਿੱਚ ਨਾਰਮਲ ਪਾਣੀ ਜਿਹੋ ਜਿਹਾ ਤੁਸੀਂ ਪੀਂਦੇ ਹੋ ਜਾਂ ਪਾਣੀ ਲੈਣਾ। ਉਸ ਤੋਂ ਪਹਿਲਾਂ ਇਸ਼ਨਾਨ ਜ਼ਰੂਰ ਕਰਨਾ। ਕੇਸੀ ਇਸ਼ਨਾਨ ਦੀ ਕੋਈ ਉਹ ਨਹੀਂ ਵੀ ਤੁਸੀਂ ਪਿੰਡੇ ਮਤਲਬ ਕਿ ਨਹਾ ਲਓ ਜਿਵੇਂ ਆਪਾਂ ਨਹਾਉਣਾ ਹੈ ਰੋਜ਼, ਚਾਹੇ ਤੁਸੀਂ ਕੇਸੀ ਇਸ਼ਨਾਨ ਕਰ ਲਓ, ਇਹ ਤੁਹਾਡੀ ਆਪਣੀ ਇੱਛਾ ਹੈਗੀ। ਤਾਂ ਤੁਸੀਂ ਉਹਦੇ ਵਿੱਚ ਇੱਕ ਹਰੀ ਇਲਾਇਚੀ ਤੇ ਇੱਕ ਪੀਸ ਖੀਰੇ ਦਾ ਕੱਟ ਕੇ ਪਾ ਲੈਣਾ। ਇਹ ਤੁਹਾਡੀ ਬਾਡੀ ਨੂੰ ਐਨਰਜੀ ਵਾਸਤੇ, ਹੋਰ ਇਹਦਾ ਕੋਈ ਮਕਸਦ ਨਹੀਂ ਹੈ ਇਹ ਚੀਜ਼ ਦਾ। ਤੇ ਜਿਹੜਾ ਗਿਲਾਸ ਹੈਗਾ ਨਾ, ਉਹਨੂੰ ਤੁਸੀਂ ਰੱਖ ਲੈਣਾ ਕਿਤੇ ਆਪਣੇ ਸੁੱਚੀ ਜਗ੍ਹਾ ਤੇ, ਤੇ ਤੁਸੀਂ ਚੌਂਕੜਾ ਲਗਾ ਕੇ ਨਾ ਵਾਹਿਗੁਰੂ ਜੀ ਨਾਲ ਸੁਰਤ ਮਿਲਾ ਕੇ ਇਹ ਸੋਚਣਾ ਵੀ ਵਾਹਿਗੁਰੂ ਜੀ, ਅਰਦਾਸ ਕਰਨੀ ਹੈ ਪਹਿਲਾਂ ਕਿ ਮੈਂ ਇਹ ਪਾਠ ਅੱਜ ਤੋਂ ਸ਼ੁਰੂ ਕਰ ਰਿਹਾ, ਅੱਜ ਪੂਰਨਮਾਸੀ, ਵਾਹਿਗੁਰੂ ਜੀ, ਹੇ ਸ੍ਰੀ ਗੁਰੂ ਨਾਨਕ ਦੇਵ ਜੀ, ਤੁਹਾਡਾ ਵੀ ਕੱਤਕ ਦੀ ਪੂਰਨਮਾਸੀ ਨੂੰ ਜਨਮ ਹੋਇਆ ਤੇ ਸਾਡੀ ਜ਼ਿੰਦਗੀ ਦੇ ਵਿੱਚ ਵੀ ਇੱਕ ਨਵਾਂ ਇਹ ਜੇ ਅੱਜ ਮੈਂ ਭਰੋਸਾ ਤੱਕ ਕੇ ਤੇਰੇ ਦਰ ਦਾ, ਸਾਰੇ ਪਾਸਿਓਂ ਭਰੋਸੇ ਛੱਡ ਕੇ ਤੇਰੇ ਦਰ ਦਾ ਭਰੋਸਾ ਤੱਕ ਕੇ ਇਹ ਕੰਮ ਸ਼ੁਰੂ ਕਰਨ ਲੱਗਿਆ। ਪਿਤਾ ਜੀ ਕਿਰਪਾ ਕਰਨੀ, ਮੇਰੀ ਮੱਤ ਬੁੱਧੀ ਦੇ ਵਿੱਚ ਇੰਨੀ ਐਨਰਜੀ, ਇੰਨੀ ਜ਼ਿਆਦਾ ਤੇਜ਼, ਮੇਰੀ ਹਰ ਇੱਕ ਚੀਜ਼ ਜੋ ਕਿ ਵਾਹਿਗੁਰੂ ਜੀ ਮੈਂ ਚਾਹਣਾ ਮੈਨੂੰ ਪ੍ਰਾਪਤ ਕਰਵਾ ਦਿਓ, ਕਿਉਂਕਿ ਤੁਹਾਡੀ ਮਿਹਰ ਦੇ ਬਿਨਾਂ ਨਹੀਂ ਹੋਣ ਵਾਲਾ। ਮੈਂ ਚਾਹੇ ਜਿੰਨਾ ਮਰਜ਼ੀ ਉਦਮ ਕਰ ਲਾਂ, ਜਿੰਨਾ ਚਿਰ ਤੁਹਾਡੀ ਮਿਹਰ ਨਹੀਂ ਹੁੰਦੀ ਓਨਾ ਚਿਰ ਮੈਨੂੰ ਕੁਝ ਵੀ ਪ੍ਰਾਪਤ ਨਹੀਂ ਹੋਣ ਵਾਲਾ। ਤਾਂ ਤੁਸੀਂ ਉਸ ਗਲਾਸ ਨੂੰ ਆਪਣੇ ਕੋਲੇ ਰੱਖਣਾ ਤੇ ਤੁਸੀਂ ਨੇ ਜਪਜੀ ਸਾਹਿਬ ਜੀ ਦਾ ਪਾਠ ਕਰਨਾ ਹੈ, ਸੰਪੂਰਨ ਪਾਠ ਕਰਨਾ ਹੈਗਾ ਜਪਜੀ ਸਾਹਿਬ ਜੀ ਦਾ, ਤੇ ਪਿਆਰ ਨਾਲ ਕਰਨਾ ਹੈ। ਇਹ ਨਹੀਂ ਹੈਗਾ ਵੀ ਤੁਸੀਂ ਐਂ ਕਰੋ ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ, ਏਦਾਂ ਪਾਠ ਨਹੀਂ ਕਰਨਾ। ਤੁਸੀਂ ਨੇ ਪਾਠ ਕਰਨਾ ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਸੋਚੈ ਸੋਚ ਨ ਹੋਵਈ ਜੇ ਸੋਚੀ ਲਖ ਵਾਰ, ਚੁੱਪੈ ਚੁੱਪ ਨ ਹੋਵਈ ਜੇ ਲਾਏ ਰਹਾ ਲਿਵ ਤਾਰ। ਭੁਖਿਆ ਭੁੱਖ ਨ ਉਤਰੀ ਜੇ ਬੰਨਾ ਪੁਰੀਆਂ ਭਾਰ, ਸਹਸ ਸਿਆਣਪਾਂ ਲੱਖ ਹੋਹਿ ਤਾਂ ਇੱਕ ਨ ਚੱਲੈ ਨਾਲ।
ਇਸ ਤਰੀਕੇ ਦੇ ਨਾਲ ਵਾਹਿਗੁਰੂ ਜੀ ਨੂੰ ਪਿਆਰ ਕਰਕੇ, ਵਾਹਿਗੁਰੂ ਜੀ ਤੇ ਵਿਸ਼ਵਾਸ ਕਰਕੇ ਤੁਸੀਂ ਨੇ ਇੱਕ ਜਪਜੀ ਸਾਹਿਬ ਜੀ ਦਾ ਪਾਠ ਹਰ ਰੋਜ਼ ਕਰਨਾ, ਬਿਨਾਂ ਨਾਗਾ ਪਾਏ, ਚਾਹੇ ਕੁਝ ਵੀ ਹੋ ਜਾਏ। ਸਵੇਰੇ ਉੱਠ ਕੇ ਤੁਸੀਂ ਨੇ ਇਸ਼ਨਾਨ ਕਰਕੇ ਇਹ ਤੁਸੀਂ ਇੱਕ ਪਾਠ ਕਰਨਾ ਹੀ ਕਰਨਾ, ਚਾਹੇ ਤੁਸੀਂ ਜਿੰਨੇ ਮਰਜ਼ੀ ਬਿਜੀ ਹੋ, ਤੁਹਾਡੇ ਤੋਂ ਹੋਰ ਕੁਝ ਨਹੀਂ ਹੋ ਰਿਹਾ। ਤੁਹਾਡੀ ਕੋਈ ਵੀ ਇੱਕ ਵਿਸ਼ ਲੈ ਕੇ ਤੁਸੀਂ ਆਪਣੀ ਇੱਕ ਤਮੰਨਾ ਜਿਹੜੀ ਲੈ ਕੇ ਉਸ ਨੂੰ ਸ਼ੁਰੂ ਕਰ ਲੈਣਾ। ਤੁਸੀਂ ਨੇ ਪੂਰਾ ਇੱਕ ਮਹੀਨਾ ਅੱਜ ਪੂਰਨਮਾਸੀ ਤੋਂ ਲੈ ਕੇ ਅਗਲੀ ਪੂਰਨਮਾਸੀ ਤੱਕ ਤੁਸੀਂ ਨੇ ਇਸ ਨੂੰ ਕਰਨਾ ਹੈ। ਮੈਂ ਵਾਅਦੇ ਨਾਲ ਕਹਿ ਸਕਦੀ ਹਾਂ ਕਿ ਇਸ ਮਹੀਨੇ ਦੇ ਵਿੱਚ ਜਿਸ ਵੀ ਕਾਰਜ ਲਈ ਤੁਸੀਂ ਅਰਦਾਸ ਕਰੋਗੇ, ਉਹ ਤੁਹਾਡਾ ਪੂਰਾ ਹੋਵੇਗਾ ਹੀ ਹੋਵੇਗਾ, ਪਰ ਵਾਹਿਗੁਰੂ ਜੀ ਤੇ ਵਿਸ਼ਵਾਸ ਰੱਖਣਾ। ਇਹ ਕੋਈ ਵੱਡੀ ਗੱਲ ਨਹੀਂ। ਕਈ ਭੈਣਾਂ ਦੇ ਮੈਨੂੰ ਬਹੁਤ ਮੈਸੇਜ ਆਉਂਦੇ ਸੀ, ਸਾਡੇ ਵੀ ਭਰਾ ਦਾ ਵਿਆਹ ਨਹੀਂ ਹੋ ਰਿਹਾ, ਜਾਂ ਭੈਣਾਂ ਦਾ ਬੱਚੇ ਦੇ ਬਾਰੇ ਵੀ ਮੈਨੂੰ ਬਹੁਤ ਭੈਣਾਂ ਨੇ ਮੈਸੇਜ ਕੀਤਾ। ਉਹ ਵੀਡੀਓ ਮੈਂ ਬੱਚੇ ਵਾਲੀ ਕੱਲ ਨੂੰ ਅਪਲੋਡ ਕਰਨੀ ਹੈ, ਨਹੀਂ ਕੱਲ ਨੂੰ ਨਹੀਂ, ਸ਼ਾਇਦ ਮੈਂ ਨਾ ਕਰ ਪਾਵਾਂ, ਮੰਡੇ ਨੂੰ ਕਰੂੰਗੀ। ਉਹਦੇ ਵਿੱਚ ਮੈਂ ਤੁਹਾਨੂੰ ਦੱਸਾਂਗੀ ਕਿ ਕਿਹੜੀ ਤੁਹਾਨੂੰ ਦਵਾਈ ਲੈਣੀ ਪਊਗੀ। ਦਵਾਈ ਕੋਈ ਤੁਹਾਨੂੰ ਬਾਹਰੋਂ ਡਾਕਟਰੀ ਨਹੀਂ ਲੈਣੀ ਪੈਂਦੀ, ਘਰ ਦੇ ਵਿੱਚ ਹੀ ਤੁਸੀਂ ਤਿਆਰ ਕਰਕੇ ਉਸ ਚੀਜ਼ ਨੂੰ ਲੈ ਸਕਦੇ ਹੋਗੇ। ਬਹੁਤ ਭੈਣ ਭਰਾਵਾਂ ਨੂੰ ਇਸ ਚੀਜ਼ ਨਾਲ ਫਾਇਦਾ ਹੋਇਆ। ਮੇਰੀ ਖੁਦ ਦੀ ਦਰਾਣੀ ਹੈ ਜਿਹਨੂੰ ਤੇਰਾਂ ਸਾਲਾਂ ਬਾਅਦ ਬੇਟਾ ਪ੍ਰਾਪਤ ਹੋਇਆ, ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਸੁਪੁੱਤਰ ਦੀ ਪ੍ਰਾਪਤੀ ਹੋਈ ਹੈ। ਤੇ ਮੈਂ ਤੁਹਾਨੂੰ ਦੱਸਣਾ ਭੁੱਲ ਗਈ ਸੀ ਕਿ ਜਿਹੜਾ ਉਹ ਜਲ ਤੁਸੀਂ ਰੱਖ ਕੇ ਜਪਜੀ ਸਾਹਿਬ ਜੀ ਦਾ ਪਾਠ ਕਰੋਗੇ ਤਾਂ ਉਸ ਜਲ ਨੂੰ ਤੁਸੀਂ ਨੇ ਪੀ ਲੈਣਾ ਹੈ। ਤੇ ਜਿਹੜਾ ਉਹਦੇ ਵਿੱਚ ਖੀਰਾ ਤੇ ਹਰੀ ਇਲਾਇਚੀ ਤੁਸੀਂ ਪਾਓਗੇ, ਉਹਨੂੰ ਤੁਸੀਂ ਖਾ ਵੀ ਸਕਦੇ ਹੋ, ਚਾਹੇ ਤੁਸੀਂ ਉਹਨੂੰ ਕਿਧਰੇ ਰੱਖ ਦਿਓ ਕੂੜੇ ਵਗੈਰਾ ਦੇ ਵਿੱਚ, ਜਿਵੇਂ ਆਪਾਂ ਤੁਸੀਂ ਪਾ ਦੇਣਾ ਆਪਣੇ ਡਸਟਬਿਨ ਵਗੈਰਾ ਦੇ ਵਿੱਚ ਨਾ ਸਿੱਟਣਾ ਉਹਨੂੰ, ਤੁਸੀਂ ਕਿਸੇ ਗਮਲੇ ਵਗੈਰਾ ਦੇ ਵਿੱਚ ਉਹਨੂੰ ਪਾ ਦੇਣਾ। ਨਹੀਂ ਤੁਸੀਂ ਚੱਬ ਲਓਗੇ ਖੀਰਾ, ਦੇਖੋ ਹਰੀ ਇਲਾਇਚੀ ਤਾਂ ਵੈਸੇ ਹੀ ਆਪਾਂ ਚੱਬ ਲੈਂਦੇ ਹੁੰਦੇ ਹਾਂ, ਤਾਂ ਤੁਸੀਂ ਉਸ ਨੂੰ ਪੀਣਾ ਹੈਗਾ ਪਾਣੀ ਨੂੰ, ਕਿਉਂਕਿ ਫਿਰ ਤੁਸੀਂ ਮੈਨੂੰ ਕਮੈਂਟ ਕਰੋਗੇ ਵੀ ਦੀਦੀ ਉਸ ਪਾਣੀ ਦਾ ਕੀ ਕਰੀਏ, ਤੇ ਮੈਂ ਵੀ ਤੁਹਾਨੂੰ ਦੱਸਣਾ ਭੁੱਲ ਗਈ ਸੀਗੀ, ਤਾਂ ਤੁਸੀਂ ਉਸ ਪਾਣੀ ਨੂੰ ਪੀ ਲੈਣਾ ਹੈਗਾ। ਉਹਨਾਂ ਦੀ ਖੁਦ ਦੀ ਭੈਣ ਨੂੰ ਅੱਠ ਸਾਲ ਬਾਅਦ ਬੱਚਾ ਹੋਇਆ। ਹੋਰ ਵੀ ਹੈ ਨਾ ਬਹੁਤ ਇਦਾਂ ਦੇ ਨੇ ਜਿਹੜੇ ਨੂੰ ਕਿ ਬਹੁਤ ਬਹੁਤ ਸਮੇਂ ਬਾਅਦ ਵਾਹਿਗੁਰੂ ਜੀ ਨੇ ਦਾਤ ਬਖਸ਼ੀ ਹੈ। ਦੇਖੋ ਕਈ ਭੈਣਾਂ ਭਰਾਵਾਂ ਦੇ ਮੈਸੇਜ ਆਏ ਨੇ ਕਿ ਦੀਦੀ ਸਾਡੇ ਕੋਲੇ ਬੇਟ ਗੁੜੀਆ ਹੈਗੀ ਹੈ, ਵੀ ਪੁੱਤਰ ਦੀ ਦਾਤ ਵਾਹਿਗੁਰੂ ਜੀ ਬਖਸ਼ਣ। ਉਹਦੇ ਬਾਰੇ ਵੀ ਮੈਂ ਤੁਹਾਨੂੰ ਵਿਧੀ ਦੱਸੂੰਗੀ, ਜਿਹੜਾ ਕਿ ਮੈਂ ਖੁਦ ਆਪਣੇ ਬੇਟੇ ਹੋਣ ਵੇਲੇ ਸ਼ਬਦ ਪੜ੍ਹਦੀ ਸੀ, ਜਿਹੜੀ ਕਿ ਵਾਹਿਗੁਰੂ ਜੀ ਵੀ ਗੁਰਸਿੱਖ ਸੁਪੁੱਤਰ ਮਿਲੇ, ਕਿਉਂਕਿ ਅੱਜ ਕੱਲ ਤੁਹਾਨੂੰ ਪਤਾ ਹੈ ਵੀ ਸੁਪੁੱਤਰ ਤਾਂ ਕੀ ਕਪੁੱਤੀ ਭਰਾ ਮਤਲਬ ਕੇ ਹੋ ਰਹੇ ਨੇਗੇ। ਤੁਹਾਨੂੰ ਪਤਾ ਹੀ ਹੈ ਵੀ ਮਾਂ-ਬਾਪ ਨੂੰ ਘਰੋਂ ਕੱਢ ਰਹੇ ਨੇ, ਨਸ਼ਿਆਂ ਦੀ ਦਲਦਲ ਵਿੱਚ ਫਸ ਰਹੇ ਨੇ, ਬਗਾਨੀਆਂ ਧੀਆਂ ਦਾ ਸਾਰਾ ਕੁਝ ਨਾ, ਵੀ ਇਸ ਚੀਜ਼ ਦੇ ਬਾਰੇ ਮੈਂ ਤੁਹਾਨੂੰ ਮੰਡੇ ਨੂੰ ਵੀਡੀਓ ਪਾਉਂਗੀ, ਕਿਉਂਕਿ ਕੱਲ ਨੂੰ ਮੈਂ ਵੀ ਆਪਣੇ ਭਰਾ ਦੀ ਰੱਖੜੀ ਬੰਨਣ ਜਾਣਾ ਹੈਗਾ। ਤਾਂ ਕੋਸ਼ਿਸ਼ ਕਰੂੰਗੀ ਮੈਂ ਕਿ ਮੈਂ ਵੀਡੀਓ ਬਣਾਵਾਂ, ਅਗਰ ਬਣਾ ਸਕੀ ਤਾਂ ਮੈਂ ਕੱਲ ਨੂੰ ਪਾ ਦੂੰ, ਨਹੀਂ ਫਿਰ ਮੈਂ ਪਰਸੋਂ ਤੁਹਾਨੂੰ ਉਹ ਵੀਡੀਓ ਪਾਵਾਂਗੀ। ਤੇ ਇੱਕ ਸ਼ਬਦ ਤੁਸੀਂ ਨੇ ਕੋਸ਼ਿਸ਼ ਕਰਿਓ ਕਿ ਸਾਰੇ ਭੈਣ ਭਰਾ ਇਸ ਸ਼ਬਦ ਨੂੰ ਵੀ ਤੁਸੀਂ ਇਹ ਪੂਰਾ ਇੱਕ ਮਹੀਨਾ ਜਪਦੇ ਰਹੋ। ਉਹ ਸ਼ਬਦ ਕਿਹੜਾ ਹੈਗਾ? ਥਿਰ ਘਰ ਵੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਇਸ ਸ਼ਬਦ ਨੂੰ ਤੁਸੀਂ ਨਾ ਲਗਾਤਾਰ ਜਪਦੇ ਰਹਿਣਾ। ਤੁਸੀਂ ਨਾ ਮੋਬਾਈਲ ਤੇ ਡਾਊਨਲੋਡ ਕਰਕੇ ਸ਼ਬਦ ਨੂੰ ਲਿਖ ਲੈਣਾ। ਤੁਹਾਡੇ ਕੋਲੇ ਪੋਥੀਆਂ ਨੇ, ਗੁਟਕਾ ਸਾਹਿਬ, ਤੁਸੀਂ ਉੱਥੋਂ ਕਰਨਾ। ਬਸ ਥਿਰ ਘਰ ਵੈਸੋ ਹਰ ਜਨ ਪਿਆਰੇ ਤੁਸੀਂ ਸ਼ਬਦ ਬੋਲ ਕੇ ਉੱਥੇ ਕੱਢ ਲੈਣਾ, ਉਸ ਨੂੰ ਕਿਸੇ ਪੇਜ ਤੇ ਲਿਖ ਲੈਣਾ। ਤੁਰਦੇ ਫਿਰਦੇ, ਕੰਮ ਕਰਦੇ, ਜੌਬ ਤੇ ਜਾਂਦੇ, ਗੱਡੀ 'ਚ ਜਾਂਦੇ, ਕਿਤੇ ਵੀ ਤੁਸੀਂ ਇਸ ਸ਼ਬਦ ਦਾ ਜਾਪ ਕਰਦੇ ਰਹਿਣਾ, ਤਾਂ ਵਾਹਿਗੁਰੂ ਜੀ ਤੁਹਾਡੇ ਘਰ ਨੂੰ ਕਿਵੇਂ ਖੁਸ਼ੀਆਂ ਦੇ ਨਾਲ ਭਰਦੇ ਨੇ। ਮੈਨੂੰ ਖੁਦ ਤੇ ਯਕੀਨ ਨਹੀਂ ਹੁੰਦਾ ਵੀ ਆ ਦੋ ਤਿੰਨ ਦਿਨਾਂ ਦੇ ਵਿੱਚ ਵਾਹਿਗੁਰੂ ਜੀ ਨੇ ਨਾ ਇੰਨੀਆਂ ਖੁਸ਼ੀਆਂ ਪ੍ਰਾਪਤ ਕੀ ਕਰਵਾਈਆਂ ਨੇ। ਸਭ ਤੋਂ ਵੱਡੀ ਖੁਸ਼ੀ ਮੈਨੂੰ ਦੇਖੋ ਤੁਹਾਡੇ ਸਾਰੇ ਭੈਣ ਭਰਾਵਾਂ ਦਾ ਜੋ ਪਿਆਰ ਇੰਨਾ ਕਰ ਰਹੇ ਹੋ ਤੁਸੀਂ, ਕਿਉਂਕਿ ਕਹਿੰਦੇ ਦੁਨੀਆ ਤੇ ਆਇਆ ਨਾ ਕੁਝ ਪ੍ਰਾਪਤ ਕਰਕੇ ਜਾਈਏ, ਬਸ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਪਿਆਰ ਹੀ ਮਿਲ ਰਿਹਾ ਮੈਨੂੰ, ਇਸ ਤੋਂ ਜ਼ਿਆਦਾ ਕੁਝ ਨਹੀਂ ਚਾਹੀਦਾ। ਤੇ ਦੂਸਰਿਆਂ ਜੋ ਮੈਂ ਤੁਹਾਨੂੰ ਦੱਸਿਆ ਵੀ ਜਿਹੜੀਆਂ ਆਪਾਂ ਨੂੰ ਚਾਹੀਦੀਆਂ, ਕਿਉਂਕਿ ਮੰਗਦੇ ਆਪਾਂ ਪਿਤਾ ਤੋਂ ਹੀ ਆਂਗੇ, ਉਹ ਦੇਣ ਵੇਲੇ ਨਹੀਂ ਦੇਖਦਾ। ਮੈਂ ਅਕਸਰ ਤੁਹਾਨੂੰ ਸਾਰੇ ਭੈਣ ਭਰਾਵਾਂ ਨੂੰ ਕਹਿੰਦੀ ਹਾਂ ਕਿ ਮੰਗਣਾ ਹੈ ਤਾਂ ਸਿਰਫ ਪ੍ਰਮਾਤਮਾ ਤੋਂ ਮੰਗੋ। ਜਦੋਂ ਤੁਹਾਨੂੰ ਉਹ ਦੇਣ ਲੱਗ ਗਿਆ ਨਾ, ਤਾਂ ਤੁਹਾਨੂੰ ਪਿੱਛੇ ਮੁੜ ਕੇ ਕਦੇ ਨਹੀਂ ਦੇਖਣ ਦੇਵੇਗਾ। ਯਕੀਨ ਮੰਨਿਓ, ਜਿਹੜੇ ਵੀ ਭੈਣ ਭਰਾ ਆਪਣੀ ਕਿਸੇ ਵੀ ਚੀਜ਼ ਵਾਸਤੇ, ਜਿਨ੍ਹਾਂ ਕਿ ਬੱਚਿਆਂ ਵਾਸਤੇ, ਬਹੁਤ ਭੈਣਾਂ ਨੇ, ਮੈਂ ਪਹਿਲਾਂ ਵੀ ਦੱਸੀ ਤੀ ਇਹ ਇੱਕ ਚੀਜ਼, ਉਹਨਾਂ ਨੇ ਵੀ ਬੱਚਿਆਂ ਨੇ ਕੀਤਾ, ਇਕਤਾਲੀ ਦਿਨ ਬੱਚਿਆਂ ਦੇ ਨਾਂ ਤੇ ਪਾਠ ਕੀਤਾ ਤੇ ਉਹਨਾਂ ਦੇ ਬੱਚਾ, ਇੱਕ ਭੈਣ ਦਾ ਬੱਚਾ ਪਾਸ ਨਹੀਂ ਹੋ ਰਿਹਾ ਸੀ, ਉਹਦੇ ਬਹੁਤ ਸੋਹਣੇ ਨੰਬਰ ਆਏ। ਕੋਸ਼ਿਸ਼ ਕਰਿਓ, ਕੋਈ ਵੀ ਕੰਮ ਕਰਨ ਤੋਂ ਪਹਿਲਾਂ ਅਰਦਾਸ ਜ਼ਰੂਰ ਕਰਿਆ ਕਰੋ। ਪਾਠ ਕਰਨ ਤੋਂ ਬਾਅਦ ਵੀ ਅਰਦਾਸ ਕਰਿਆ ਕਰੋ, ਪਹਿਲਾਂ ਵੀ ਅਰਦਾਸ ਕਰਿਆ ਕਰੋ, ਕਿਉਂਕਿ ਅਰਦਾਸ ਕੋਈ ਪਤਾ ਨਹੀਂ ਹੈਗਾ, ਤੁਰਦੇ ਫਿਰਦੇ, ਜਦੋਂ ਮੈਂ ਕਹਿੰਦੀ ਵੀ ਆਮ ਤੁਸੀਂ ਹਨਾ ਹਰ ਟਾਈਮ ਅਰਦਾਸ ਕਰਦੇ ਰਿਹਾ ਕਰੋ, ਕੋਈ ਪਤਾ ਨਹੀਂ ਕਦੋਂ ਵਾਹਿਗੁਰੂ ਜੀ ਤੁਹਾਡੀ ਅਰਦਾਸ ਸੁਣ ਲੈਣ। ਕਹਿੰਦੇ ਚੌਵੀ ਘੰਟਿਆਂ ਦੇ ਵਿੱਚ ਇੱਕ ਵਾਰ ਵਾਹਿਗੁਰੂ ਜੀ ਤੁਹਾਡੀ ਇੱਕ ਵਿਸ਼ ਜ਼ਰੂਰ ਪੂਰੀ ਕਰ ਦਿੰਦੇ। ਤਾਂ ਜਿਹੜੇ ਭੈਣ ਭਰਾਵਾਂ ਨੂੰ ਵਿਸ਼ਵਾਸ ਹੈ ਤਾਂ ਇਸ ਕੰਮ ਨੂੰ ਜ਼ਰੂਰ ਕਰਨਾ। ਅੱਜ ਪੂਰਨਮਾਸੀ ਦੀ ਰਾਤ ਹੈਗੀ, ਪੂਰਨਮਾਸੀ ਹੈਗੀ। ਪੂਰਨਮਾਸੀ ਦੇਖੋ, ਪੂਰਾ ਦਿਨ ਪੂਰਾ ਚੰਦਰਮਾ ਆਉਂਦਾ, ਪੂਰਨ ਮਤਲਬ ਕਿ ਗੁਰੂ ਸਾਹਿਬ ਜੀ ਦੇ ਇੱਕ ਆਪਾਂ ਲਾ ਲਓ ਵੀ ਤੁਹਾਡੀ ਕੋਈ ਵੀ ਮੰਗ ਹੈਗੀ ਪੂਰਨ ਹੋਏਗੀ ਹੋਵੇਗੀ। ਤਾਂ ਤੁਸੀਂ ਅੱਜ ਤੋਂ ਇਹ ਚੀਜ਼ ਨੂੰ ਜ਼ਰੂਰ ਸ਼ੁਰੂ ਕਰਨਾ ਪੂਰਾ। ਇਹਦੇ ਕੋਈ ਕਿੰਨਾ ਕੁ ਟਾਈਮ ਲੱਗਦਾ? ਦਸ ਮਿੰਟ, ਪੰਜ ਮਿੰਟ ਲੱਗਦੇ ਆਪਾਂ ਨੂੰ ਜਪਜੀ ਸਾਹਿਬ ਜੀ ਦਾ ਪਾਠ ਕਰਨ ਤੇ। ਜੇ ਪਿਆਰ ਨਾਲ ਕਰੋਗੇ ਤਾਂ ਵੱਧ ਤੋਂ ਵੱਧ ਦਸ ਮਿੰਟ ਲੱਗਣਗੇ, ਹਨਾ। ਤਾਂ ਤੁਸੀਂ ਦਸ ਮਿੰਟ ਕੱਢ ਕੇ ਨਾ ਆਪਣੇ ਘਰ ਨੂੰ ਖੁਸ਼ੀਆਂ ਨਾਲ ਭਰ ਸਕਦੇ ਹੋ। ਜ਼ਿੰਦਗੀ ਦੇ ਉਸ ਮੰਜ਼ਿਲ ਤੇ ਪਹੁੰਚਾ ਦੇਣਗੇ ਵਾਹਿਗੁਰੂ ਜੀ ਜਿੱਥੇ ਤੁਸੀਂ ਜਾਣਾ ਚਾਹੁੰਦੇ ਹੋ। ਪਰ ਪਿਆਰ, ਸ਼ਰਧਾ ਤੇ ਵਿਸ਼ਵਾਸ ਨਾਲ ਕਰਨਾ, ਛੱਡਣਾ ਨਹੀਂ। ਤੁਹਾਡੀ ਵਿਸ਼ ਪੂਰੀ ਵੀ ਹੁੰਦੀ ਹੈ ਤਾਂ ਵੀ ਨਹੀਂ ਛੱਡਣਾ, ਤੁਸੀਂ ਫੇਰ ਸ਼ੁਰੂ ਕਰ ਲਓ, ਫੇਰ ਸ਼ੁਰੂ ਕਰ ਲਓ, ਇਸ ਤਰੀਕੇ ਦੇ ਨਾਲ ਕਰਦੇ ਰਹਿਣਾ। ਤੇ ਮਿਲਾਂਗੇ ਆਪਾਂ ਹੁਣ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।